ਅਸੀਂ ਸੁਖਬੀਰ ਬਾਦਲ ਜੀ ਨੂੰ ਐਪਲੀਕੇਸ਼ਨ ਦਿੱਤੀ, ਡਾਕੂਮੈਂਟ ਉਹਨਾਂ ਚਿੱਠੀਆਂ ਸਾਡੇ ਕੋਲੇ ਆ। ਹਰਸਿਮਰਤ ਕੌਰ ਬਾਦਲ ਜੀ ਨੂੰ ਬੇਨਤੀ ਕੀਤੀ, ਉਹਦੀਆਂ ਚਿੱਠੀਆਂ ਸਾਡੇ ਕੋਲੇ ਆ। ਬਲਕਿ ਉਹ ਪਾਰਲੀਮੈਂਟ ਮਤਲਬ ਚੋਣ ਜਿੱਤੀ ਵੀ ਗਈ ਸੀ। ਤੇ ਫਿਰ ਅਸੀਂ ਸਾਡੇ ਵਿਧਾਇਕ, ਅਸੀਂ ਆਮ ਆਦਮੀ ਪਾਰਟੀ ਦੇ ਭੁਮੱਕੜ ਸੀ, ਭੁਮੱਕੜ। ਤੇ ਭੁਮੱਕੜ ਜਦੋਂ ਲਾਈਟ ਲੱਗਦੀ ਉਦੋਂ ਮੱਚ ਜਾਂਦੇ ਹੁੰਦੇ ਆ। ਸਾਨੂੰ ਉਵੇਂ ਮਚਾਤਾ, ਸਾਨੂੰ ਪਾਸੇ ਸਿੱਟਤਾ। ਐਮਐਲਏ ਸਾਹਿਬ ਦੇ ਕੋਲੇ ਵੀ ਅਸੀਂ ਚਿੱਠੀਆਂ ਬਹੁਤ ਦਿੱਤੀਆਂ। ਐਮਐਲਏ ਸਾਹਿਬ ਸਾਨੂੰ ਕਹਿੰਦੇ ਤੂੰ ਡੀਸੀ ਕੋਲੇ ਜਾ ਵੜੋ, ਏਡੀਸੀ ਕੋਲੇ ਜਾ ਵੜੋ। ਸਾਡੀ ਨਹੀਂ ਉਹਨਾਂ ਨੇ ਗੱਲ ਸੁਣੀ। ਸਾਡੇ
ਇਹ 400 ਫੁੱਟ ਹੀ ਲੱਗੂ ਜੀ।
ਨਹੀਂ, 750 ਫੁੱਟ ਡੂੰਘੀ ਹੋਊ।
ਨਹੀਂ, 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 ਸੂਏ ਦੇ ਨਾਲ ਆ, ਸੂਏ ਦੇ ਨਾਲ।
ਸਾਹਮਣਾ ਕਰਨਾ ਪੈਂਦਾ ਹੈ। ਉਹ ਜਾਂ ਤਾਂ ਤੁਸੀਂ ਮਤਲਬ ਮੰਨ ਲਓ ਹੁਣ ਐਕਸੀਅਨ ਸਾਹਿਬ ਨੂੰ ਕਹੋ ਜਾਂ ਡੀਸੀ ਨੂੰ ਕਹੋ, ਜਿਹਨੂੰ ਕਹਿਣਾ ਹੈ।
ਵਾਟਰ ਪੰਚਾਇਤ ਕੋਲੇ ਆ ਜਾਂ
ਸਰਕਾਰੀ?
ਸਰਕਾਰੀ ਹੈ, ਸਰਕਾਰੀ ਹੈ, ਸਰਕਾਰੀ ਹੈ।
ਉਹਦੇ ਚ ਪਾਣੀ ਜਿਹੜਾ ਆਪਾਂ ਨੂੰ ਮਤਲਬ ਮੰਨ ਲਓ ਉਹਨਾਂ ਨੇ ਫਿਲਟਰ ਕਰਕੇ ਫਿਲਟਰ ਹੁੰਦਾ ਨਹੀਂ ਜੀ।
ਫਿਲਟਰ ਕਰਕੇ ਪਾਣੀ ਫਿਲਟਰ ਨਹੀਂ ਕਰਦਾ, ਸਿੱਧਾ ਹੀ ਪਾਣੀ।
ਸਿੱਧਾ ਪਾਣੀ ਦੇ ਰਹੇ।
ਸਪਲਾਈ ਸਿੱਧੀ ਦੇਈ ਜਾਂਦੇ ਆ, ਜਿਵੇਂ ਆਉਂਦਾ ਨਾ ਉਹਦੇ 'ਚ ਕੋਈ ਬਲੀਚਿੰਗ ਪਾਊਡਰ ਆ, ਨਾ ਉਹਦੇ 'ਚ ਕੋਈ ਫਟਕੜੀ ਆ, ਨਾ ਉਹਦੇ 'ਚ ਕੁਛ।
ਸੂਏ ਚੋਂ ਆ ਰਿਹਾ, ਉਹ ਫਿਲਟਰ ਲੱਗਿਆ
ਯਾਰ, ਇਹ
ਪਬਲਿਕ ਹੈਲਥ ਐਕਸ਼ਨ।
ਲਓ ਜੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਦੁਸ਼ਮਣ ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਕਾਤਲ ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲੀ ਬੀਜੇਪੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੀਜੇਪੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲੀ ਬੀਜੇਪੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਟੋਲਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਟੋਲਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਟੋਲਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ।
ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੇ ਕਰਜ਼ੇ ਬਣਾਉਣ ਵਾਲੀ ਕਾਤਲ ਸਰਕਾਰ।
ਪਹਿਲੀ ਵਾਰ ਲੱਗਣਾ, ਆਪਾਂ ਆਖਰੀ ਵਾਰੀ ਲੱਗਣਾ। ਠੀਕ ਹੈ ਜੀ। ਐਦਾਂ ਹੀ ਆਪਾਂ ਇੱਕ ਦੂਜੇ ਨਾਲ ਅੰਡਰਸਟੈਂਡਿੰਗ ਕਰਕੇ। ਦੇਖੋ, ਮੈਂ ਵੀ ਪਿੰਡਾਂ
ਨਹੀਂ, ਨਹੀਂ, ਕੋਈ ਗੱਲ ਨਹੀਂ। ਸਾਰੇ ਤੁਸੀਂ ਵੀ ਸਾਡੇ
ਹਾਂਜੀ। ਬਸ ਜੀ, ਬਸ। ਠੀਕ ਹੈ ਜੀ। ਤੁਸੀਂ ਇੱਧਰੋਂ, ਮੈਂ ਇੱਧਰੋਂ। ਮਜਬੂਰੀ ਹੈ ਜੀ ਬਸ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂਜੀ, ਇਹ ਮਹਿਮਾ ਸਰਜਾ ਚ ਅੱਜ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਜਿਹੜੇ ਇੱਥੇ ਪ੍ਰਚਾਰਕਾਂ ਨੇ ਉਹਦਾ ਵਿਰੋਧ, ਕੀ ਕਹਿਣਾ ਚਾਹੋਗੇ ਜਿਹੜਾ ਵਿਰੋਧ ਕਰਨਾ ਹੈ ਜੀ?
ਇਹ ਬੀਜੇਪੀ ਦਾ ਵਿਰੋਧ ਸੰਯੁਕਤ ਮੋਰਚੇ ਵੱਲੋਂ, ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਬੀਜੇਪੀ ਦਾ ਵਿਰੋਧ ਲਗਾਤਾਰ ਜਾਰੀ ਹੈ ਜੀ। ਇਹ ਅਸੀਂ ਅੱਜ ਇੱਥੇ ਮਹਿਮਾ ਸਰਜਾ 'ਚ ਆਏ ਸੀ, ਇਹਨਾਂ ਨੂੰ ਅਸੀਂ ਸਵਾਲਾਂ ਦੇ ਜਵਾਬ ਪੁੱਛਣੇ ਸੀ। ਸਾਡੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਇਹ ਸਾਨੂੰ ਜਦੋਂ ਪਤਾ ਲੱਗਿਆ ਇਹ ਐਂ ਦੀ ਭੱਜਣ ਲੱਗੇ, ਅਸੀਂ ਇੱਥੇ ਆ ਕੇ ਨਾਅਰੇਬਾਜ਼ੀ ਸ਼ੁਰੂ ਕਰਤੀ, ਇਹ ਗੱਡੀਆਂ 'ਚ ਬਹਿ ਕੇ ਚਲੇ ਗਏ। ਸਾਡੇ ਇੱਕ ਵੀ ਸਵਾਲ ਦਾ ਜਵਾਬ ਨਹੀਂ ਇਹਨਾਂ ਨੇ ਦਿੱਤਾ। ਅਸੀਂ ਇਹਨਾਂ ਤੋਂ ਸਵਾਲਾਂ ਦੇ ਜਵਾਬ ਮੰਗਦੇ ਆਂ ਵੀ ਸਾਨੂੰ ਇਹ ਨਾਗਰਿਕ ਮੰਨਦੇ ਆ ਹਿੰਦੁਸਤਾਨ ਦੇ ਕਿ ਨਹੀਂ ਮੰਨਦੇ? ਜੇ ਮੰਨਦੇ ਆ ਤਾਂ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ? ਸਾਡਾ ਸ਼ੁਭਕਰਨ ਸ਼ਹੀਦ ਕਰਤਾ। ਜੇ ਅੱਗਿਓਂ ਗੋਲੀ ਵੱਜੀ ਹੁੰਦੀ ਮੱਥੇ 'ਚ, ਅਸੀਂ ਕਹਿ ਦਿੰਦੇ ਵੀ ਉਹ ਮੁੰਡਾ ਧੱਕਾ ਕਰਦਾ ਸੀ। ਪਿੱਛੋਂ ਗੋਲੀ ਵੱਜੀ ਹੈ ਸਿਰ 'ਚ, ਪਿੱਛੋਂ ਇਹਨਾਂ ਨੇ ਜਿਹੜਾ ਸਿਵਲ ਵਰਦੀ ਵਾਲਿਆਂ ਨੇ ਮਾਰੀ ਹੈ, ਆਰਐਸਐਸ ਦੇ ਜਿਹੜੇ ਗੁੰਡੇ ਪਾਲੇ ਆ, ਉਹਨਾਂ ਨੇ ਗੋਲੀ ਮਾਰ ਕੇ ਸਾਡਾ ਕਿਸਾਨ ਸ਼ੁਭਕਰਨ ਸ਼ਹੀਦ ਕਰਤਾ ਇਹਨਾਂ ਨੇ। ਉਹ ਵੀ ਜ਼ੀਰੋ ਐਫਆਈਆਰ ਕਰੀ ਹੈ। ਇਹੋ ਜਿਹੇ ਸਾਡੇ ਸਵਾਲ ਸੀਗੇ, ਸਵਾਲਾਂ ਦੇ ਜਵਾਬ ਦੇਣ ਤੋਂ ਇਹ ਕੰਨੀ ਕਤਰਾਉਂਦੇ ਆ। ਇਹਨਾਂ ਦਾ ਐਂ ਅਸੀਂ ਲਗਾਤਾਰ ਵਿਰੋਧ ਜਾਰੀ ਰੱਖਾਂਗੇ ਜੀ, ਜਿੰਨਾ ਚਿਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ।
ਇਹ ਹੋਰ ਕਿਹੜੀਆਂ ਪਾਰਟੀਆਂ ਨੂੰ ਮੰਨ ਲਓ ਤੁਸੀਂ ਸਵਾਲ ਕਰਦੇ ਆ ਜੀ, ਜਿਵੇਂ ਹੋਰ ਪਾਰਟੀਆਂ ਵੀ ਉਮੀਦਵਾਰ ਆ ਜੀ?
ਅਸੀਂ ਸਵਾਲ ਸਾਰਿਆਂ ਨੂੰ ਕਰਦੇ।
ਸਵਾਲ ਸਾਰਿਆਂ ਨੂੰ ਕਰਨੇ ਆ। ਜੋ ਵੀ ਸਰਕਾਰ 'ਚ ਰਿਹਾ ਹੈ, ਕੋਈ ਵੀ ਸਿਆਸੀ ਨੇਤਾ ਵੋਟਾਂ ਮੰਗਣ ਆਉਂਦਾ, ਸਵਾਲ ਹਰੇਕ ਨੂੰ ਹੀ ਹੈ।
ਹਰੇਕ ਨੂੰ ਆ।
ਹਾਂਜੀ, ਸਵਾਲ ਹਰੇਕ ਨੂੰ ਕਰਨਾ ਹੈ। ਬੀਜੇਪੀ ਮੇਨ ਨਿਸ਼ਾਨੇ ਤੇ ਹੈ, ਇਹ ਕਾਤਲ ਹੈ ਕਿਸਾਨਾਂ ਦੀ।
ਇਹ ਜਿਵੇਂ ਹੁਣ ਇਹ ਕੋਈ ਤੂਫਾਨੀ ਦੌਰੇ ਹੁੰਦੇ ਆ, ਲਗਾਤਾਰ ਕਈ ਪਿੰਡਾਂ 'ਚ ਜਾਂਦੇ ਆ ਹਨਾ, ਉਹ ਪਿੰਡ ਪਿੰਡ ਹੀ ਕਰਦੇ ਆ ਕਿ ਇੱਕ ਪਿੰਡ 'ਚੋਂ ਕਰਕੇ ਤੇ ਦੁਬਾਰਾ?
ਪਿੰਡ ਪਿੰਡ ਹੀ ਜਥੇਬੰਦੀਆਂ ਜੀ ਸਾਡੀਆਂ, ਪਿੰਡ ਪਿੰਡ ਸਾਰੇ ਇੱਕ ਜਥੇਬੰਦੀ ਹੈ, ਕੋਈ ਕਿਸੇ ਦੀ ਹੈ, ਕੋਈ ਕਿਸੇ ਦੀ ਹੈ, ਹਰੇਕ ਪਿੰਡ 'ਚ ਵਿਰੋਧ ਹੁੰਦਾ ਇਹਨਾਂ ਦਾ ਹੀ।
ਤੇ ਜਿਵੇਂ ਹੁਣ ਗੜੇਮਾਰੀ ਹੋਈ ਐ ਇਸ ਏਰੀਏ 'ਚ ਤੇ ਮੁਆਵਜ਼ਾ ਮਿਲਿਆ ਨਹੀਂ ਹਨਾ, ਗਰਦੌਰੀ ਨਹੀਂ ਹੋਈ, ਤਾਂ ਉਹਦੇ ਬਾਰੇ ਵੀ?
ਮੁਆਵਜ਼ਾ ਤਾਂ ਛੱਡੋ ਜੀ, ਤੁਸੀਂ ਆਏ ਵੀ ਨਹੀਂ, ਵੇਖਣ ਵੀ ਨਹੀਂ ਆਏ। ਉਹ ਅਕਲ ਕੇ ਪਿੰਡ 'ਚ 300-400 ਪਸ਼ੂ ਮਰ ਗਿਆ, 8 ਕਿੱਲਿਆਂ 'ਚੋਂ 40-40 ਮਣ ਕਣਕ ਜਿਹੜੇ ਪਿੰਡਾਂ 'ਚੋਂ ਹੋਈ ਹੈ, ਦੱਸੋ ਉੱਥੇ ਇਹਨਾਂ ਦਾ ਜਾਣ ਦਾ ਹੱਕ ਹੈ ਕਿ ਨਹੀਂ? ਇਹ ਕੁਰਸੀਆਂ ਤੇ ਬਹਿ ਜਾਂਦੇ ਲੈ ਕੇ ਵੋਟਾਂ, ਮੁੜ ਕੇ ਭੁੱਲ ਜਾਂਦੇ ਆ ਜਨਤਾ ਨੂੰ ਇਹ।
ਤੇ ਖੇਤੀਬਾੜੀ ਮੰਤਰੀ ਵੀ ਆਏ ਹੋਣੇ, ਕਿਉਂਕਿ ਉਹ ਪਹਿਲਾਂ ਕੁਝ ਸਰਵੇ ਕਰਕੇ ਗਏ ਸੀ ਕੁਝ ਪਿੰਡਾਂ 'ਚ ਪਹਿਲਾਂ ਜਦੋਂ ਗੜੇਮਾਰੀ ਹੋਈ ਸੀ।
ਉਹ ਲੱਕੜ ਦਾ ਦੇ ਗਿਆ ਜੀ, ਖੜਾਈ ਜਾਂਦੇ ਆ। ਹਾਂਜੀ, ਉਹ ਐਂ ਤਾਂ ਬਾਹਲੇ ਦੇ ਜਾਂਦੇ ਸੀ ਸਾਨੂੰ, ਕੁਛ ਨਹੀਂ ਕਰਦੇ ਇਹ, ਬਸ ਗੱਲਾਂ ਬਾਤਾਂ ਨਾਲ ਸਾਰੀ ਜਾਂਦੇ ਆ। ਅੱਜ ਤੱਕ ਕਿਸੇ ਨੇ ਨਾ ਮੁਆਵਜ਼ਾ ਦਿੱਤਾ, ਨਾ ਕੋਈ ਗਰਦੌਰੀਆਂ ਹੋਈਆਂ।
ਆਏ ਨਹੀਂ ਫਿਰ ਉਹ ਦੂਜੇ?
ਨਾ ਜੀ ਨਾ, ਕੋਈ ਕੁਛ ਨਹੀਂ ਮਿਲਿਆ।
ਅਜੇ ਪਹੁੰਚੇ ਨਹੀਂ, ਤੁਹਾਡੇ 'ਚ ਨਹੀਂ ਪਹੁੰਚੇ ਅਜੇ ਵੋਟਾਂ ਲੈਣ?
ਵੋਟਾਂ ਲੈਣ ਆਏ ਸੀਗੇ ਜੀ। ਹਾਂ। ਉਹਦੇ ਸਵਾਲ ਜਵਾਬ ਕਰੇ ਉਹਨਾਂ ਨੂੰ। ਅੱਛਾ। ਉਹ ਆਂਹਦੇ ਸੀ ਅਸੀਂ ਕਰਦੇ ਹਾਂ ਛੇਤੀ। ਸਾਡੇ ਵਾਟਰ ਬਾਕਸ ਵਾਲਾ ਮੁੱਦਾ ਸੀਗਾ, ਹੋਰ ਪਾਣੀ ਪੀਣ ਵਾਲਾ ਪਾਣੀ ਦਾ। ਹਾਂ। ਉਹ ਅਸੀਂ ਮੁੱਦੇ, ਕਈ ਮੁੱਦੇ ਗਿਣਾਏ ਸੀ ਉਹਨਾਂ ਨੂੰ, ਬਸ ਆਂਹਦੇ ਜੀ ਹੁਣ ਕਰ ਦਿੰਦੇ ਆ, ਲਿਖ ਕੇ ਜੇ ਲੈ ਜਾਂਦੇ ਆ ਡੇਅਰੀ ਦੇ, ਮੁੜ ਕੇ ਕੋਈ ਨਹੀਂ ਪੁੱਛਦਾ।
ਠੀਕ ਹੈ, ਠੀਕ ਹੈ ਜੀ।
ਸਿੰਘ ਆਕਲੀਆ, ਹਲਕਾ ਭੁੱਚੋ ਤੋਂ। ਅੱਜ ਸਾਡੇ ਭੁੱਚੋ ਹਲਕੇ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਉਮੀਦਵਾਰ ਬੀਬਾ ਪਰਮਪਾਲ ਕੌਰ ਸਿੱਧੂ, ਸਾਬਕਾ ਆਈਏਐਸ, ਉਹਨਾਂ ਦੇ ਪ੍ਰੋਗਰਾਮ ਰੱਖੇ ਸੀ। ਪਿੰਡ ਆਕਲੀਆ ਕਲਾਂ, ਪਿੰਡ ਬਰਕੰਦੀ ਤੇ ਮਹਿਮਾ ਸਰਜਾ, ਤਿੰਨ ਤਿੰਨ ਪ੍ਰੋਗਰਾਮ ਰੱਖੇ ਸੀਗੇ। ਸਾਡੇ ਤਿੰਨੇ ਪ੍ਰੋਗਰਾਮ ਬਹੁਤ ਸਫਲ ਰਹੇ ਤੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਸ੍ਰੀ ਸੂਰਚੰਦ ਸਿੰਗਲਾ ਜੀ, ਜ਼ਿਲ੍ਹਾ ਪ੍ਰਧਾਨ, ਤੇ ਸਰਦਾਰ ਗੁਰਪ੍ਰੀਤ ਸਿੰਘ ਮਲੂਕਾ, ਸਾਬਕਾ ਚੇਅਰਮੈਨ, ਉਹਨਾਂ ਨੇ ਸਾਰੇ ਵੋਟਰਾਂ ਨੂੰ, ਸਾਰੇ ਲੋਕਾਂ ਨੂੰ ਅਪੀਲ ਕੀਤੀ ਆ ਕਿ ਆਉਣ ਵਾਲੀ 1 ਤਰੀਕ ਨੂੰ ਇੱਕ ਇੱਕ ਵੋਟ ਆ ਜਿਹੜੀ ਉਹ ਕਮਲ ਦੇ ਫੁੱਲ ਤੇ, ਕਮਲ ਦਾ ਫੁੱਲ ਜਿਹੜਾ ਬਟਨ ਦਬਾ ਕੇ ਇੱਕ ਇੱਕ ਵੋਟ ਆ ਜਿਹੜੀ ਬੀਬਾ ਪਰਮਪਾਲ ਕੌਰ ਨੂੰ ਪਾਉਣੀ ਆ ਤੇ ਬੀਬਾ ਪਰਮਪਾਲ ਕੌਰ ਨੂੰ ਕਾਮਯਾਬ।
ਬਲਦੇਵ ਸਿੰਘ ਜੀ, ਇੱਕ ਪਰਿਵਾਰ ਸ਼ਾਮਲ ਹੋਇਆ ਜਿਵੇਂ ਭਾਰਤੀ ਜਨਤਾ ਪਾਰਟੀ ਦੇ ਇੱਧਰ ਪਿੰਡਾਂ 'ਚੋਂ ਕਿੰਨੇ ਕੁ ਹੋਏ ਹੋਣੇ?
ਜਿਵੇਂ ਆਖਲੀਏ ਲਗਭਗ 50 ਦੇ ਨੇੜੇ ਪਰਿਵਾਰ ਸ਼ਾਮਲ ਹੋਏ ਆ ਜੀ। ਐਵੇਂ ਬਰਕੰਦੀ ਜਿਹੜੇ 25 ਪਰਿਵਾਰ ਸ਼ਾਮਲ ਹੋਏ ਆ ਤੇ ਇੱਥੇ ਮਹਿਮੇ ਸਰਜੇ ਲਗਭਗ 10-12 ਦੇ ਪਰਿਵਾਰ ਸ਼ਾਮਲ ਹੋਏ ਆ। ਅਸੀਂ ਇਹਨਾਂ ਸਾਰਿਆਂ ਨੂੰ ਬੀਜੇਪੀ ਪਰਿਵਾਰ ਵਿੱਚ ਆਉਣ ਤੇ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ ਵੀ ਇਹ ਜਿਹੜੇ ਪਰਿਵਾਰ ਬੀਜੇਪੀ 'ਚ ਸ਼ਾਮਲ ਹੋਏ ਆ।